ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਜੀ ਸ਼ੇਅਰ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਤੁਹਾਡੇ ਦੋਸਤਾਂ ਦਾ। ਤੇ ਗਾਣਾ ਸੁਣ ਕੇ ਦੇਖੋ ਜੀ ਕਿਵੇਂ ਲੱਗਿਆ ਤੁਹਾਨੂੰ, ਕਮੈਂਟਾਂ ਜ਼ਰੂਰ ਦੱਸਿਓ। ਓ ਕਾਹਤੋਂ ਤੂੰ ਪੈ ਗਈ ਸੋਚੀਂ, ਮੇਰੀ ਨੀ ਪਾ ਦੇ ਰੋਟੀ। ਕਾਹਤੋਂ ਤੂੰ ਪੈ ਗਈ ਸੋਚੀਂ, ਮੇਰੀ ਨੀ ਪਾ ਦੇ ਰੋਟੀ। ਸਬਜ਼ੀ ਜੇ ਹੈ ਨੀ ਅੜੀਏ, ਸਬਜ਼ੀ ਜੇ ਹੈ ਨੀ ਅੜੀਏ, ਡੱਬੇ ਵਿੱਚੋਂ ਪਾ ਦੇ ਤੂੰ ਅਚਾਰ ਸੋਹਣੀਏ। ਉਡੀਕਦਾ ਏ ਮੈਨੂੰ ਠੇਕੇਦਾਰ ਸੋਹਣੀਏ, ਉਡੀਕਦਾ ਏ ਮੈਨੂੰ ਠੇਕੇਦਾਰ। ਵੀਰੇ ਨੇ ਫੋਨ ਸੀ ਕਰਿਆ, ਪੇਕੇ ਮੈਂ ਜਾਣਾ ਅੜਿਆ। ਵੀਰੇ ਨੇ ਫੋਨ ਸੀ ਕਰਿਆ, ਪੇਕੇ ਮੈਂ ਜਾਣਾ ਅੜਿਆ। ਰੱਖੜੀ ਦਾ ਆ ਗਿਆ ਤਿਉਹਾਰ ਸੋਹਣਿਆ, ਫੜ ਲਈਂ ਰੁਪਈਆ 2000 ਸੋਹਣਿਆ, ਫੜ ਲਈਂ ਰੁਪਈਆ 2000। ਓ ਕਦੇ ਮੈਂ ਕਿਸ਼ਤ ਭਰਾਵਾਂ, ਕਦੇ ਮੈਂ ਸੌਦਾ ਲਿਆਵਾਂ, ਕਦੇ ਮੈਂ ਕਿਸ਼ਤ ਭਰਾਵਾਂ, ਕਦੇ ਮੈਂ ਸੌਦਾ ਲਿਆਵਾਂ, ਜੁੜਦੇ ਰੁਪਈਏ ਵੀ ਨੀ ਚਾਰ ਸੋਹਣੀਏ, ਉਡੀਕਦਾ ਏ ਮੈਨੂੰ ਠੇਕੇਦਾਰ ਸੋਹਣੀਏ, ਉਡੀਕਦਾ ਏ ਮੈਨੂੰ ਠੇਕੇਦਾਰ। ਓ ਕਹਿੰਦੀ ਮੈਂ ਕਿੱਧਰ ਜਾਵਾਂ, ਕਿੱਥੋਂ ਮੈਂ ਪੈਸੇ ਲਿਆਵਾਂ, ਕਹਿੰਦੀ ਮੈਂ ਕਿੱਧਰ ਜਾਵਾਂ, ਕਿੱਥੋਂ ਮੈਂ ਪੈਸੇ ਲਿਆਵਾਂ, ਫੜ ਲਿਓ ਜੀ ਥੋੜ੍ਹੇ ਜਿਹੇ ਉਧਾਰ ਸੋਹਣਿਆ, ਫੜ ਲਈਂ ਰੁਪਈਆ 2000 ਸੋਹਣਿਆ, ਫੜ ਲਈਂ ਰੁਪਈਆ 2000। ਓ ਕਿਸ਼ਤ ਹੀ ਸਿਆਪੇ ਪਾਵੇ, ਕਿਤੇ ਨਾ ਜਾਇਆ ਜਾਵੇ, ਕਿਸ਼ਤ ਹੀ ਸਿਆਪੇ ਪਾਵੇ, ਕਿਤੇ ਨਾ ਜਾਇਆ ਜਾਵੇ, ਫਸ ਗਿਆ ਨੀ ਤੇਰਾ ਦਿਹਾੜੀਦਾਰ ਸੋਹਣੀਏ, ਉਡੀਕਦਾ ਏ ਮੈਨੂੰ ਠੇਕੇਦਾਰ ਸੋਹਣੀਏ, ਉਡੀਕਦਾ ਏ ਮੈਨੂੰ ਠੇਕੇਦਾਰ। ਓ ਹੋਰਾਂ ਤੋਂ ਲਿਆਉਣੀ ਵੱਖਰੀ, ਵੀਰ ਦੇ ਬੰਨ੍ਹਣੀ ਰੱਖੜੀ, ਹੋਰਾਂ ਤੋਂ ਲਿਆਉਣੀ ਵੱਖਰੀ, ਵੀਰ ਦੇ ਬੰਨ੍ਹਣੀ ਰੱਖੜੀ, ਹੈ ਵੀਰ ਮੇਰਾ ਗੋਰੀ ਸਰਦਾਰ ਸੋਹਣਿਆ, ਫੜ ਲਈਂ ਰੁਪਈਆ 2000 ਸੋਹਣਿਆ, ਫੜ ਲਈਂ ਰੁਪਈਆ 2000।